ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਆਪਣੇ ਪੰਜਾਬ ਦੀ, ਜਿੱਥੇ ਜਿੱਥੇ ਹੜ੍ਹ ਆਏ ਆ, ਕਿਉਂਕਿ ਅੱਧੇ ਤੋਂ ਵੱਧ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਕਾਫੀ ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਉੱਥੇ ਹੀ ਨਾਲ ਹੀ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਕਿਉਂਕਿ ਪਸ਼ੂ ਵੀ ਦੱਸੇ ਜਾ ਰਹੇ ਆ ਕਿ ਕਾਫੀ ਪਾਣੀ ਦੇ ਵਿੱਚ ਵੀ ਰੁੜ ਗਏ ਨੇ। ਅਤੇ ਕਾਫੀ ਇੰਨਾ ਜਦੋਂ ਮੰਜ਼ਰ ਜਦੋਂ ਵੇਖਦੇ ਹਾਂ ਵੀਡੀਓ ਦਾ ਤਾਂ ਮਨ ਨੂੰ ਦੁੱਖ ਹੁੰਦਾ, ਮਨ ਭਰ ਆਉਂਦਾ, ਕਿਉਂਕਿ ਕਈਆਂ ਦੇ ਤਾਂ ਪਸ਼ੂਆਂ ਦੇ ਸੰਗਲ ਖੋਲ੍ਹਣ ਤੱਕ ਦਾ ਮੌਕਾ ਨਹੀਂ ਮਿਲਿਆ। ਇਸ ਕਰਕੇ ਅੱਜ ਪੰਜਾਬ ਨੂੰ ਪੰਜਾਬ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ ਅਤੇ ਪੰਜਾਬ ਪੰਜਾਬ ਦੇ ਨਾਲ ਖੜ੍ਹਾ ਵੀ ਹੈ। ਅਤੇ ਧੰਨਵਾਦ ਕਰਦੇ ਹਾਂ ਬਾਹਰਲੀ ਸਟੇਟਾਂ ਦਾ ਵੀ, ਐਨ ਆਰ ਆਈ ਵੀਰਾਂ ਦਾ, ਜੋ ਗਾਇਕਾਰ ਹੈਗੇ ਆ ਉਹਨਾਂ ਦਾ, ਜਿਹੜੇ ਪੰਜਾਬ ਦੇ ਨਾਲ ਅੱਜ ਖੜ੍ਹੇ ਹੈ। ਅਤੇ ਉਹਨੂੰ ਵੇਖਦੇ ਹੋਏ ਹਰਿਆਣੇ ਨੇ ਵੀ ਪਹਿਲ ਕੀਤੀ ਹੈ ਕਿ ਹਰਿਆਣੇ ਦੇ ਲੋਕ ਜਿੰਨੇ ਵੀ ਹੈਗੇ ਆ ਕਿ ਸਾਡੇ ਪੰਜਾਬ ਦੇ ਉੱਤੇ ਪੰਜਾਬ ਨੂੰ ਉਹ ਵੀ ਆਪਣਾ ਮੰਨਦੇ ਹੈ, ਕਿਉਂਕਿ ਉਹਨਾਂ ਦੇ ਅੰਦਰ ਪੰਜਾਬ ਦੇ ਪ੍ਰਤੀ ਕੋਈ ਨਫ਼ਰਤ ਨਹੀਂ। ਇਹ ਜੋ ਨਫ਼ਰਤ ਜੋ ਪੈਦਾ ਕੀਤੀ ਹੋਈ ਹੈ, ਇਹ ਸਰਕਾਰਾਂ ਨੇ ਨਫ਼ਰਤਾਂ ਪੈਦਾ ਕੀਤੀਆਂ ਹੋਈਆਂ ਆਪਣੇ ਅੰਦਰ। ਇਸ ਕਰਕੇ ਹਰਿਆਣੇ ਦੇ ਵੀ ਵੀਡੀਓ ਆਈਆਂ ਸੀ, ਲੋਕ ਜਿਹੜੇ ਆ ਉਹ ਪਿੰਡਾਂ ਦੇ ਵਿੱਚੋਂ ਰਾਸ਼ਨ ਜਿਹੜਾ ਇਕੱਠਾ ਕਰਕੇ ਪੰਜਾਬ ਲਿਆ ਰਹੇ ਹੈ। ਅਤੇ ਰਾਜਸਥਾਨ ਤੋਂ ਵੀ ਕਾਫੀ ਜੋ ਕਿਸਾਨ ਭਰਾ ਹੈਗੇ ਆ, ਜੋ ਉੱਥੋਂ ਦੇ ਲੋਕ ਹੈ, ਸੰਗਤ ਹੈਗੀ ਹੈ ਜਾਂ ਗੁਰਦੁਆਰਾ ਸਾਹਿਬ ਤੋਂ ਜੋ ਸੰਗਤ ਹੈ, ਤਾਂ ਸਾਰੇ ਉੱਥੋਂ ਵੀ ਰਾਸ਼ਨ ਜਿਹੜਾ ਇਕੱਠਾ ਕਰਕੇ ਪੰਜਾਬ ਦੇ ਵਿੱਚ ਲਿਆ ਰਹੇ ਹੈ, ਕਿਉਂਕਿ ਜੋ ਪਾਣੀ ਆ ਰਿਹਾ ਜ਼ਮੀਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਹੈ। ਹਰੇਕ ਕਿਸੇ ਜ਼ਿਮੀਂਦਾਰ ਨੇ ਕੋਈ ਤਾਂ ਵਿਆਹ ਰੱਖਿਆ ਹੁੰਦਾ ਵੀ ਝੋਨਾ ਵੇਚ ਕੇ ਆਪਾਂ ਵਿਆਹ ਕਰਾਂਗੇ, ਅਤੇ ਜਦੋਂ ਵੀ ਕੋਈ ਫਸਲ ਆਉਂਦੀ ਹੈ ਆੜ੍ਹਤੀਆਂ ਦਾ ਵੀ ਪੈਸੇ ਦੇਣੇ ਹੁੰਦੇ ਹੈ, ਕਿਉਂਕਿ ਜ਼ਿਮੀਂਦਾਰ ਦਾ ਜਿਹੜਾ ਸਾਰਾ ਸਰਕਲ ਹੈਗਾ ਉਹ ਫਸਲਾਂ ਦੇ ਉੱਤੇ ਡਿਪੈਂਡ ਹੈਗਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਜ ਜ਼ਿਮੀਂਦਾਰਾਂ ਦੀ ਬਾਂਹ ਫੜਨ ਨੂੰ। ਅਤੇ ਇੱਕ ਸਰਕਾਰ ਦੀ ਨਲਾਇਕੀ ਕਹਿ ਸਕਦੇ ਹਾਂ ਅਤੇ ਬਦਕਿਸਮਤੀ ਕਹਿ ਸਕਦੇ ਹਾਂ, ਜਿਹੜੀ ਕਿ ਸਰਕਾਰ ਆਪ ਵੀ ਮਦਦ ਆਪਦੇ ਪੱਧਰ 'ਤੇ ਜਿੰਨਾ ਕੁ ਹੁੰਦਾ ਉਹ ਕਰਦੀ ਹੈ, ਲੇਕਿਨ ਜੋ ਉਦੋਂ ਦੁੱਖ ਲੱਗਦਾ ਜਦੋਂ ਬਾਹਰਲੇ ਰਾਜਸਥਾਨ ਤੋਂ ਜੇ ਕੋਈ ਰਾਸ਼ਨ ਲੈ ਕੇ ਆਉਂਦਾ ਤਾਂ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੰਦੇ ਕਿ ਰਾਸ਼ਨ ਤੁਸੀਂ ਅੰਦਰ ਨਹੀਂ ਲਿਜਾ ਸਕਦੇ। ਕਿਸ ਲਈ? ਕਿਉਂਕਿ ਅੱਜ ਪੰਜਾਬ ਦਾ ਦਰਦ ਹਰੇਕ ਕਿਸੇ ਨੂੰ ਹੈ, ਭਾਵੇਂ ਰਾਜਸਥਾਨ ਹੈ, ਹਰਿਆਣਾ ਹੈ, ਹਰੇਕ ਕਿਸੇ ਨੂੰ ਪੰਜਾਬ ਜੋ ਕਿ ਅੱਜ ਬਾੜ੍ਹ ਦੀ ਹੇਠ ਆਇਆ ਹੋਇਆ ਹੜ੍ਹਾਂ ਕਾਰਨ।
ਉਹਨਾਂ ਦਾ ਦਰਦ ਹਰੇਕ ਕਿਸੇ ਨੂੰ ਹੈ ਅਤੇ ਸਰਕਾਰਾਂ ਨੂੰ ਚਾਹੀਦਾ, ਪੁਲਿਸ ਨੂੰ ਚਾਹੀਦਾ ਕਿ ਜੋ ਵੀ ਲੰਗਰ ਲੈ ਕੇ ਆਉਂਦੇ ਹੈ ਜਾਂ ਪਸ਼ੂਆਂ ਦਾ ਚਾਰਾ ਲੈ ਕੇ ਆਉਂਦੇ ਹੈ, ਕਿ ਉਹਨਾਂ ਨੂੰ ਰੋਕਿਆ ਨਾ ਜਾਵੇ। ਸਗੋਂ ਪੁਲਿਸ ਨੂੰ ਤਾਂ ਉਹਨਾਂ ਦੀ ਹਮਦਰਦੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਰਸਤਾ ਦੱਸਣਾ ਚਾਹੀਦਾ ਕਿ ਇਸ ਰਸਤੇ ਜਾਓ, ਕਿਉਂਕਿ ਜਿੰਨੇ ਵੀ ਜ਼ਿੰਮੇਵਾਰ ਲੋਕ ਹੈਗੇ ਆ ਸਰਕਾਰ ਦੇ, ਜਿੰਨੇ ਵੀ ਨੁਮਾਇੰਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਰਾਸ਼ਨ ਦੀ ਲੋੜ ਹੈ, ਕਿੱਥੇ ਦਾਣੇ ਦੀ ਲੋੜ ਹੈ, ਚਾਰੇ ਦੀ ਲੋੜ ਹੈ ਪਸ਼ੂਆਂ ਦੇ, ਤਾਂ ਉਹਨਾਂ ਨੂੰ ਉੱਥੇ ਦੱਸਣਾ ਚਾਹੀਦਾ ਵੀ ਇਸ ਥਾਂ 'ਤੇ ਲੋੜ ਹੈਗੀ ਹੈ, ਨਾ ਕਿ ਇੱਕ ਛੋਟੀ ਸੋਚ ਰੱਖ ਕੇ ਉਹਨਾਂ ਨੂੰ ਰੋਕਿਆ ਜਾਵੇ ਕਿ ਤੁਸੀਂ ਲੰਗਰ ਨਹੀਂ ਲੈ ਕੇ ਜਾਣਾ। ਇਹ ਪਲੀਜ਼ ਤੁਹਾਨੂੰ ਇਹ ਰਿਕੁਐਸਟ ਕਰਾਂਗੇ, ਕਿਉਂਕਿ ਮੈਂ ਵੀਡੀਓ ਵੇਖੀ ਸੀ, ਰਾਜਸਥਾਨ ਤੋਂ ਕੁਛ ਸਾਡੇ ਸਰਦਾਰ ਭਰਾ ਆਏ ਸੀਗੇ ਅਤੇ ਉਹਨਾਂ ਨੂੰ ਪੁਲਿਸ ਨੇ ਰੋਕਿਆ ਹੋਇਆ ਸੀਗਾ ਕਿ ਤੁਸੀਂ ਅੱਗੇ ਲੰਗਰ ਲੈ ਕੇ ਨਹੀਂ ਜਾ ਸਕਦੇ। ਇਸ ਕਰਕੇ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਪੁਲਿਸ ਨੂੰ ਵੀ ਕਿ ਤੁਸੀਂ ਇਹਨਾਂ ਨੂੰ ਰੋਕਿਆ ਨਾ ਜਾਵੇ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਜਾਵੇ। ਬਾਕੀ ਬਹੁਤ ਪੁਲਿਸ ਆਫਿਸਰ ਸਮਝਦਾਰ ਨੇ, ਸਾਥ ਦੇ ਵੀ ਰਹੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ, ਸਲੂਟ ਹੈ, ਜਿਹੜਾ ਆਪਦੀ ਦਿਨ ਰਾਤ ਇੱਕ ਕਰ ਰੱਖੀ ਹੈ। ਤਾਂ ਦੋਸਤੋ, ਵੀਡੀਓ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਆ ਜੇ, ਤਾਂ ਜੋ ਇਹ ਪ੍ਰਸ਼ਾਸਨ ਤੱਕ ਵੀ ਪਹੁੰਚ ਸਕੇ ਕਿ ਜੋ ਬਾਹਰੋਂ ਰਾਸ਼ਨ ਆ ਰਿਹਾ ਉਹਨੂੰ ਰੋਕਿਆ ਨਾ ਜਾਵੇ, ਆਉਣ ਦਿਓ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਲੋੜ ਹੈਗੀ ਹੁਣ ਇਸ ਟਾਈਮ ਰਾਸ਼ਨ ਦੀ। ਧੰਨਵਾਦ ਦੋਸਤੋ, ਜਿਉਂਦੇ ਰਹੋ।